ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਖੜੇ ਹਾਂ, ਜਿੱਥੇ ਕਿ ਤੇਰਾਂ ਅਪ੍ਰੈਲ ਸੰਨ ਸੋਲਾਂ ਸੌ ਨੜਿਨਵੇਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਇੱਕ ਵਿਸਾਖ ਨੂੰ ਵਿਸਾਖੀ ਦਾ ਤਿਉਹਾਰ ਮਨਾਇਆ ਜਾਂਦਾ ਹੈ, ਪੂਰੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਨੇ। ਇਸੇ ਧਰਤੀ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹੱਥ ਦੇ ਵਿੱਚ ਨੰਗੀ ਤਲਵਾਰ ਫੜ ਕੇ ਪਹਿਲਾਂ ਪੰਜ ਪਿਆਰੇ ਸਾਜੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਸਾਹਿਬ ਸਿੰਘ ਤੇ ਭਾਈ ਮੋਹਕਮ ਸਿੰਘ, ਅਤੇ ਫਿਰ ਉਹਨਾਂ ਤੋਂ ਅੰਮ੍ਰਿਤ ਦੀ ਦਾਤ ਲਿੱਤੀ ਅਤੇ ਉਸ ਅੰਮ੍ਰਿਤ ਦੇ ਬਦਲੇ ਆਪਣਾ ਪੂਰਾ ਸਰਬੰਸ ਵਾਰਨ ਤੱਕ ਦੀ ਗੱਲ ਕਹੀ ਅਤੇ ਸਰਬੰਸ ਵਾਰਿਆ ਵੀ। ਪਰ ਅੱਜ ਦੇ ਸਮੇਂ ਦੇ ਵਿੱਚ ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ, ਬੱਚੇ, ਬਜ਼ੁਰਗ, ਕੁੜੀਆਂ, ਭੈਣਾਂ, ਮਾਤਾਵਾਂ ਇੱਥੇ ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਪਰ ਉਹਨਾਂ ਦੇ ਵਿੱਚੋਂ ਕਿੰਨਿਆਂ ਨੂੰ ਇਤਿਹਾਸ ਪਤਾ ਹੈ, ਉਹ ਅੱਜ ਆਪਾਂ ਗੱਲਬਾਤ ਕਰਾਂਗੇ। ਕਿਉਂਕਿ ਜਿਵੇਂ ਜਿਹੜੇ ਵਿਊਅਰਸ ਪੁਰਾਣੇ ਦੇਖਦੇ ਨੇ, ਉਹਨਾਂ ਨੂੰ ਪਤਾ ਹੀ ਹੈ ਕਿ ਇੱਕ ਆਪਾਂ ਇੱਕ ਉਪਰਾਲਾ ਕਰਦੇ ਹਾਂ ਸੰਗਤ ਤੋਂ ਇਤਿਹਾਸ ਬਾਰੇ ਜਾਣਨ ਦਾ, ਉਸ ਤਿਉਹਾਰ, ਉਸ ਇਤਿਹਾਸਿਕ ਦਿਹਾੜੇ ਦੇ ਨਾਲ ਸੰਬੰਧਿਤ ਇਤਿਹਾਸ ਬਾਰੇ ਜਾਣਨ ਦਾ, ਤਾਂ ਕਿ ਜੋ ਸੰਗਤ ਹੈ ਉਸ ਨੂੰ ਪਤਾ ਲੱਗ ਸਕੇ, ਜਿਨ੍ਹਾਂ ਨੂੰ ਨਹੀਂ ਪਤਾ ਉਹ ਸਰਚ ਕਰ ਸਕਣ ਤੇ ਜਿਹੜੇ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਵੀ ਪਤਾ ਲੱਗ ਸਕੇ। ਸੋ ਅੱਜ ਕਿੰਨਿਆਂ ਕੁ ਨੂੰ ਪਤਾ ਹੈ ਇਹ ਦੇਖਣਾ ਹੋਵੇਗਾ। ਸਾਡੀ ਤਾਂ ਉਮੀਦ ਇਹੀ ਹੈ ਕਿ ਸੌ ਪਰਸੈਂਟ ਨੂੰ ਹੀ ਪਤਾ ਹੋਵੇ। ਸੋ ਆਓ ਜਾਣਦੇ ਹਾਂ ਅੱਜ ਦੇ ਇਤਿਹਾਸ ਬਾਰੇ। ਤੁਹਾਡੇ ਚੋਂ ਕਿੰਨਿਆਂ ਕੁ ਨੂੰ ਪਤਾ ਸੀ, ਜਰੂਰ ਕਮੈਂਟ ਕਰਿਓ। ਕੀ ਨਾਮ ਹੈ?
ਤਨੂ।
ਠੀਕ ਹੈ, ਮੱਥਾ ਟੇਕਣ ਲਈ ਆਏ ਹੋ?
ਹਾਂਜੀ।
ਕਿਹੜੀ ਜਗ੍ਹਾ ਤੋਂ?
ਸਜਾਦਪੁਰ।
ਠੀਕ ਹੈ, ਹਰਿਆਣੇ। ਠੀਕ। ਤੇ ਕੀ ਹੋਇਆ ਸੀ ਪਤਾ ਕਿਉਂ ਅੱਜ ਮਤਲਬ ਇੰਨਾ ਇਕੱਠ ਹੈ ਇੱਥੇ?
ਪਤਾ ਨਹੀਂ।
ਹੈ?
ਪਤਾ ਨਹੀਂ।
ਪਤਾ ਨਹੀਂ ਕੀ ਤਿਉਹਾਰ ਹੈ? ਕੱਲ੍ਹ ਨੂੰ ਕੀ ਆ?
ਵਿਸਾਖੀ।
ਵਿਸਾਖੀ ਕਿਉਂ ਮਨਾਈ ਜਾਂਦੀ ਹੈ?
ਪਤਾ ਨਹੀਂ।
ਪਤਾ ਨਹੀਂ। ਖਾਲਸਾ ਪੰਥ ਦੀ ਸਾਜਣਾ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਠੀਕ ਹੈ, ਪੜ੍ਹਨਾ ਜ਼ਰੂਰ ਇਹਦੇ ਬਾਰੇ ਵੀ।
ਠੀਕ ਹੈ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਅੱਠਵੀਂ 'ਚ।
ਠੀਕ ਹੈ, ਹੋਰ ਇਹਦੇ ਬਾਰੇ ਵੀ ਪੜ੍ਹਨਾ। ਠੀਕ ਹੈ, ਧੰਨਵਾਦ ਜੀ।
ਠੀਕ ਹੈ।
ਕੀ ਨਾਮ ਹੈ ਸਰਦਾਰ ਜੀ?
ਗੁਰਫਤਿਹ ਸਿੰਘ।
ਨਾਮ ਕੀ ਪੁੱਤ?
ਗੁਰਫਤਿਹ।
ਗੁਰਫਤਿਹ ਸਿੰਘ।
ਗੁਰਫਤਿਹ ਸਿੰਘ, ਬਹੁਤ ਸੋਹਣਾ ਨਾਮ ਆ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਥਰਡ ਚ।
ਥਰਡ 'ਚ। ਕਿਹੜੇ ਸਕੂਲ 'ਚ?
New little scholars academy.
ਠੀਕ ਹੈ।
ਮੈਂ ਮੈਂ ਤਾਂ ਚੌਂਕ ਲੱਗ ਗਈ।
ਮਹਿਤੇ ਤੋਂ ਜੀ? ਠੀਕ ਹੈ, ਬਹੁਤ ਇਤਿਹਾਸਕ ਧਰਤੀ ਤੋਂ ਆਏ ਤੁਸੀਂ। ਤੇ ਅ- ਅੱਜ ਕਿਉਂ ਆਏ ਹੋ ਇੱਥੇ
ਵਿਸਾਖੀ।
ਵਿਸਾ ਵਿਸਾਖੀ।
ਗੁਰਦੁਆਰਾ ਸਾਹਿਬ? ਵਿਸਾਖੀ ਤੇ ਆਏ ਹੋ, ਮੱਥਾ ਟੇਕਣ ਆਏ ਹੋ? ਟੇਕ ਲਿਆ ਮੱਥਾ ਟੇਕਣਾ ਜੇ? ਠੀਕ ਹੈ। ਵਿਸਾਖੀ ਕਿਉਂ ਮਨਾਈ ਜਾਂਦੀ ਹੈ ਪਤਾ?
ਇਹ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਸਾਜੇ।
ਦੋ ਮਿੰਟ ਉਹਨੂੰ ਦੇਣ ਦਿਓ ਜਵਾਬ ਜੀ। ਕੋਈ ਗੱਲ ਨਹੀਂ, ਆਪਾਂ ਕਿਹੜਾ ਕੋਈ ਸਜ਼ਾ ਦੇਣ ਲੱਗਿਆ, ਬੱਚੇ ਤਾਂ ਹੀ ਸਿੱਖਣਗੇ। ਦੱਸੋ ਦੱਸੋ ਪੁੱਤ, ਕੀ ਹੋਇਆ ਸੀ?
ਚਲੋ ਦੱਸੋ ਦੱਸੋ ਪੁੱਤ।
ਗੁਰ
ਇੱਥੇ ਕਿਹਦਾ ਜਨਮ ਹੋਇਆ ਦੱਸ ਦਿਓ ਨਾ।
ਗੁਰ ਗੁਰੂ ਗੋਬਿੰਦ ਸਿੰਘ ਜੀ ਦਾ।
ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ?
ਨਹੀਂ, ਜਨਮ ਨਹੀਂ ਆਇਆ ਪੁੱਤ।
ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਤਾਂ ਪਟਨਾ ਸਾਹਿਬ ਵਿਖੇ ਹੋਇਆ ਸੀ।
ਹਾਂ
ਪਟਨਾ ਸ਼ਹਿਰ ਵਿਖੇ ਭਵ ਲਿਓ।
ਹਾਂ।
ਹੈ ਉਹ ਤਾਂ ਕੱਲ੍ਹ ਨੂੰ ਵਿਸਾਖੀ ਆ। ਕੱਲ੍ਹ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਣਾ ਕੀਤੀ ਸੀ। ਪੰਜ ਪਿਆਰਿਆਂ ਦੇ ਨਾਮ ਪਤਾ? ਪੰਜ ਪਿਆਰੇ ਸਾਜੇ ਸੀਗੇ ਵਿਸਾਖੀ ਵਾਲੇ ਦਿਨ।
ਪੰਜਾਂ ਪਿਆਰਿਆਂ ਦਾ ਨਾਮ ਪਤਾ ਨਾ? ਹਾਂਜੀ, ਬੋਲੋ ਬੋਲੋ ਬੋਲੋ।
ਬੋਲੋ।
ਭਾਈ ਦਇਆ ਸਿੰਘ ਜੀ, ਭਾਈ ਮੋਖਮ ਸਿੰਘ, ਭਾਈ
ਹਾਂਜੀ, ਮੋਹਕਮ ਸਿੰਘ ਜੀ।
ਭਾਈ ਸਾਹਿਬ ਸਿੰਘ ਜੀ।
ਭਾਈ ਸਾਹਿਬ ਸਿੰਘ ਜੀ, ਭਾਈ ਭਾਈ ਹਿੰਮਤ ਸਿੰਘ ਜੀ, ਨਹੀਂ, ਭਾਈ ਹਿੰਮਤ ਸਿੰਘ ਜੀ, ਭਾਈ ਭਾਈ ਧਰਮ ਸਿੰਘ ਜੀ।
ਹਾਂਜੀ। ਭਾਈ ਧਰਮ ਸਿੰਘ ਜੀ। ਵੈਰੀ ਗੁੱਡ। ਕੋਈ ਨਹੀਂ, ਹੋਰ ਯਾਦ ਕਰਨਾ ਚੰਗੀ ਤਰ੍ਹਾਂ, ਠੀਕ ਆ? ਕਈ ਵਾਰ ਬੱਚਾ ਘਬਰਾ ਵੀ ਜਾਂਦਾ ਦੇਖ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਆ ਪੁੱਤ?
ਏਕਮ।
ਏਕਮ? ਕੱਲਾ ਏਕਮ?
ਏਕਮ ਕੌਰ।
ਨਾ। ਤੁਸੀਂ ਖਾਲਸੇ ਦੀ ਸਾਜਨਾ ਦਿਵਸ ਤੇ ਆਏ ਹੋ ਤੇ ਤੁਹਾਨੂੰ ਕੌਰ ਲਗਾ ਨਹੀਂ ਰਹੇ। ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੌਰ ਤੇ ਸਿੰਘ ਦੇ ਨਾਮ ਦੀ ਬਖਸ਼ਿਸ਼ ਕੀਤੀ ਆਪਾਂ ਨੂੰ, ਹਨਾ? ਕੀਤੀ ਹੈ ਨਾ?
ਹਾਂਜੀ।
ਪੂਰਾ ਨਾਮ ਦੱਸਣਾ ਪੁੱਤ, ਕੋਈ ਵੀ ਪੁੱਛੇ ਨਾ। ਕੀ ਨਾਮ ਆ ਦੁਬਾਰੇ ਦੱਸੋ। ਹਾਂ, ਏਕਮ ਕੌਰ ਆ।
ਏਕਮ ਕੌਰ।
ਕਿੰਨਾ ਸੋਹਣਾ ਲੱਗਦਾ ਨਾ ਹੁਣ ਬੋਲਣਾ, ਠੀਕ ਹੈ।
ਹਾਂਜੀ।
ਤੇ ਕੱਲ੍ਹ ਨੂੰ ਕੀ ਆ?
ਕੱਲ੍ਹ ਵਿਸਾਖੀ।
ਵਿਸਾਖੀ ਆ। ਵਿਸਾਖੀ ਕਿਉਂ ਮਨਾਈ ਜਾਂਦੀ ਆ?
ਵਿਸਾਖੀ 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 ਵਾਲੇ ਦਿਨ ਸਾਰੀ ਕਣਕਾਂ ਕੁਣਕਾਂ ਵੱਢੀਆਂ ਜਾਂਦੀਆਂ ਨੇ।
ਹੈ ਜੀ?
ਵਿਸਾਖੀ ਵਾਲੇ ਦਿਨ ਕਣਕਾਂ ਕੁਣਕਾਂ ਵੱਢੀਆਂ ਜਾਂਦੀਆਂ ਨੇ।
ਇਤਿਹਾਸ ਕੀ ਆ ਵਿਸਾਖੀ ਦਾ?
ਵਿਸਾਖੀ ਦਾ ਇਤਿਹਾਸ।
ਕੀ ਹੋਇਆ ਸੀ ਵਿਸਾਖੀ? ਗੁਰਦੁਆਰਾ ਸਾਹਿਬ ਇਹ ਕਿਉਂ ਆਏ ਹੋ ਅੱਜ ਦੇ ਦਿਨ ਮੱਥਾ ਟੇਕਣ? ਕਿਹੜੀ ਕਲਾਸ ਚ ਪੜ੍ਹਦੇ ਹੋ?
ਥੋੜੀ ਗੁੜੀਆ ਕਨਫਿਊਜ਼ ਹੈ, ਪਤਾ ਸਭ ਕੁਝ ਹੈ, ਕੈਮਰਾ ਦੇਖ ਕੇ ਨਰਵਸ ਹੋ ਜਾਂਦੇ।
ਅੱਛਾ, ਠੀਕ।
ਵਿਸਾਖੀ ਵਾਲੇ ਦਿਨ ਆਏ ਸੀ ਨਾ ਆਪਾਂ ਵਾਹਿਗੁਰੂ ਜੀ ਦੇ ਮੱਥਾ ਟੇਕਣ, ਹਨਾ? ਸ਼ੁਕਰੀਆ ਅਦਾ ਕਰਨ ਵਾਹਿਗੁਰੂ ਜੀ ਨੂੰ।
ਕੀ ਹੋਇਆ ਕੀ ਸੀ? ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕੀਤਾ ਸੀ ਵਿਸਾਖੀ ਨੂੰ?
ਅੱਜ ਦੇ
ਹਾਂ, ਸਾਜਨਾ ਕੀਤੀ ਸੀ।
ਖਾਲਸਾ ਪੰਥ ਦੀ, ਹਾਂ ਸ਼ਾਬਾਸ਼।
ਹਾਂ, ਠੀਕ, ਵੈਰੀ ਗੁੱਡ। ਭੁੱਲ ਗਿਆ ਸੀ ਹੈਂ।
ਹਾਂਜੀ,
ਠੀਕ। ਤੇ ਪੰਜ ਪਿਆਰਿਆਂ ਦੇ ਨਾਮ ਪਤਾ?
ਨਾ।
ਤੇ ਯਾਦ ਕਰਿਓ ਪੁੱਤ ਜ਼ਰੂਰ ਹੈ।
ਜੀ।
ਤੁਹਾਡਾ ਨਾਮ ਕੀ ਆ?
ਜੈਦੀਪ।
ਤੁਸੀਂ ਵੀ ਯਾਦ ਕਰਨਾ। ਤੁਹਾਨੂੰ ਪਤਾ ਪੰਜ ਪਿਆਰਿਆਂ ਦੇ ਨਾਮ?
ਨਾ।
ਯਾਦ ਕਰਨੇ ਨੇ, ਠੀਕ ਹੈ, ਜ਼ਰੂਰ।
Thank you.
ਧੰਨਵਾਦ ਜੀ। ਕੀ ਹੈ ਜੀ?
ਸੁਮਿਤ।
ਹੈ ਖੜੇ ਹਾਂ, ਭੱਜਦਾ ਕਿਉਂ ਯਾਰ? ਭੱਜੀ ਦਾ ਨਹੀਂ ਹੁੰਦਾ ਰਾਜੇ, ਭੱਜਦਾ ਕਿਉਂ? ਮੈਂ ਤੈਨੂੰ ਮਾਰਨ ਲੱਗਿਆ ਦੱਸ। ਕੀ ਨਾਮ ਆ?
ਇਹ ਗੁਰਤੇਗ ਸਿੰਘ।
ਗੁਰਤੇਗ ਸਿੰਘ ਹੈ। ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ ਹਾਂਜੀ, ਇਹ ਗੁਰਦਾਸਪੁਰ ਤੋਂ ਜੀ।
ਗੁਰਦਾਸਪੁਰ ਤੋਂ। ਅੱਜ ਆਏ ਹੋ?
ਹਾਂਜੀ, ਇਹ ਆਪਾਂ ਇਹ ਕੱਲ੍ਹ ਪਰਸੋਂ।
ਕੱਲ ਪਰਸੋਂ ਆਏ ਸੀ। ਸੰਗਤ ਨਾਲ ਆਏ ਹੋ? ਹੈ, ਲੰਗਰ ਲਾਇਆ ਕਾ ਪੈਸੇ?
ਹਾਂਜੀ, ਟਰਾ ਨਹੀਂ ਨਹੀਂ, ਟਰਾਲੀ ਦੇ ਨਾਲ ਆਏ।
ਟਰਾਲੀ ਨਾਲ ਦਰਸ਼ਨ ਕਰਨ ਲਈ ਆਏ।
ਹਾਂਜੀ ਹਾਂਜੀ ਹਾਂਜੀ, ਵਿਸਾਖੀ ਹੈ ਜੀ।
ਕੱਲ੍ਹ ਨੂੰ ਕੀ ਆ ਪਤਾ? ਠੀਕ ਹੈ। ਕਿਉਂ ਮਨਾਈ ਜਾਂਦੀ ਆ ਵਿਸਾਖੀ?
ਵਿਸਾਖੀ ਜਦੋਂ ਕਣਕ ਪੱਕ ਜਾਂਦੀ ਉਦੋਂ ਮਨਾਈ ਜਾਂਦੀ ਹੈ।
ਠੀਕ। ਕੀ ਹੋਇਆ ਕੀ ਸੀ ਵਿਸਾਖੀ ਵਾਲੇ ਦਿਨ?
ਪਤਾ ਨਹੀਂ ਜੀ।
ਪਤਾ ਨਹੀਂ ਹੈਗਾ। ਤੁਸੀਂ ਗੁਰਦਾਸਪੁਰ ਤੋਂ ਅਨੰਦਪੁਰ ਸਾਹਿਬ ਹੀ ਕਿਉਂ ਆਏ ਹੋ? ਤੁਹਾਨੂੰ ਪਤਾ ਹੈ? ਤੁਸੀਂ ਇਹ ਜਾਣਨ ਦੀ ਕੋਸ਼ਿਸ਼ ਕੀਤੀ ਆ?
ਹਾਂਜੀ
ਚਲੋ ਇਤਿਹਾਸ ਤਾਂ ਤੁਹਾਨੂੰ ਨਹੀਂ ਪਤਾ। ਕਿਸੇ ਨੂੰ ਪੁੱਛਿਆ ਵੀ ਆਪਾਂ ਅਨੰਦਪੁਰ ਸਾਹਿਬ ਹੀ ਕਿਉਂ ਚੱਲੇ ਆ? ਤੁਹਾਨੂੰ ਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਵੀ ਨੇੜੇ ਸੀਗਾ, ਤਰਨਤਾਰਨ ਵੀ ਨੇੜੇ ਆ, ਅ, ਖਡੂਰ ਸਾਹਿਬ ਵੀ ਨੇੜੇ ਆ, ਬਾਬਾ ਬਕਾਲਾ ਸਾਹਿਬ ਵੀ ਨੇੜੇ ਆ, ਠੀਕ ਹੈ?
ਹਾਂਜੀ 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 ਹਾਂਜੀ।
ਉੱਥੇ ਕਿਉਂ ਨਹੀਂ ਗਏ, ਉਰੇ ਕਿਉਂ ਆਏ ਹੋ ਵਿਸਾਖੀ ਤੇ?
ਪਤਾ ਨਹੀਂ?
ਪਤਾ ਨਹੀਂ।
ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ।
ਹਾਂਜੀ ਹਾਂਜੀ।
ਜਿਹੜੀ ਆਪਾਂ ਦਸਤਾਰ ਸਜਾਈ ਹੋਈ ਆ, ਆਪਣੇ ਨਾਂ ਦੇ ਨਾਲ ਸਿੰਘ ਲੱਗਦਾ, ਉਹ ਵਿਸਾਖੀ ਵਾਲੇ ਦਿਨ ਤੇਰਾਂ ਅਪ੍ਰੈਲ ਸੰਨ ਸੋਲਾਂ ਸੌ ਨੜਿਨਵੇਂ ਨੂੰ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ, ਫਿਰ ਆਪ ਅੰਮ੍ਰਿਤ ਛਕਿਆ ਸੀ। ਪਤਾ?
ਹਾਂਜੀ ਹਾਂਜੀ।
ਠੀਕ। ਪੰਜ ਪਿਆਰਿਆਂ ਦੇ ਨਾਮ ਪਤਾ?
ਪਤਾ ਪੰਜ ਪਿਆਰਿਆਂ ਦੇ।
ਹਾਂ, ਦੱਸੋ ਦੱਸੋ। ਵੈਰੀ ਗੁੱਡ, ਕੋਈ ਨਹੀਂ, ਘਬਰਾਉਣਾ ਨਹੀਂ ਹੈਗਾ।
ਨਹੀਂ ਪਤਾ ਨਹੀਂ ਜੀ।
ਬੋਲੋ ਬੋਲੋ। ਆਉਂਦੇ ਨਹੀਂ? ਚਲੋ ਯਾਦ ਕਰਨੇ ਨੇ, ਠੀਕ ਆ?
ਹਾਂਜੀ ਹਾਂਜੀ ਹਾਂਜੀ।
ਵਾਅਦਾ, ਯਾਦ ਕਰੇਗਾ ਅਗਲੀ ਵਾਰ? ਵਾਹ, ਠੀਕ। ਵਾਹਿਗੁਰੂ ਫਤਿਹ ਜੀ। ਕੀ ਨਾਮ ਹੈ ਖਾਲਸਾ ਜੀ?
ਹਰਗੁਣ ਸਿੰਘ।
ਠੀਕ ਆ, ਕਿੱਥੋਂ ਆਏ ਹੋ?
ਤਲਾਵੇਂ ਤੋਂ, ਅੰਮ੍ਰਿਤਸਰ।
ਅੰਮ੍ਰਿਤਸਰ ਸਾਹਿਬ ਤੋਂ। ਵਾਹ ਜੀ। ਕਿਤੇ ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ?
ਫੋਰਥ।
ਠੀਕ ਹੈ। ਮੱਥਾ ਟੇਕਣ ਲਈ ਆਏ ਹੋ?
ਹਾਂਜੀ।
ਕਿਉਂ ਮੱਥਾ ਟੇਕਣ ਲਈ ਆਏ ਹੋ? ਕੀ ਆ ਮਤਲਬ ਕੱਲ ਨੂੰ?
ਵਿਸਾਖੀ।
ਵਿਸਾਖੀ ਆ। ਕੀ ਹੋਇਆ ਸੀ ਵਿਸਾਖੀ ਨੂੰ? ਕਿਉਂ ਮਨਾਈ ਜਾਂਦੀ ਆ ਵਿਸਾਖੀ?
ਖਾਲਸਾ ਸਜਾਇਆ ਸੀ।
ਹੈ?
ਖਾਲਸਾ ਸਜਾਇਆ ਸੀ।
ਕਿਹਨੇ?
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਕਿਵੇਂ ਸਜਾਇਆ ਸੀ ਪਤਾ?
ਅਹ ਅੰਮ੍ਰਿਤ ਛਕਿਆ ਸੀ।
ਕਿਹਨੂੰ ਸਿਖਾਇਆ ਸੀ?
ਸ਼੍ਰੀ ਗੁਰੂ ਗੋਬਿੰਦ ਸ- ਪੰਜ ਪਿਆਰਿਆਂ ਨੂੰ।
ਚੀਟਿੰਗ ਨਾ ਕਰਾਓ। ਕੋਈ ਗੱਲ ਨਹੀਂ, ਅੱਜ ਜੇ ਨਹੀਂ ਪਤਾ ਕੀ ਗੱਲ, ਗੁੱਸਾ ਨਾ ਕਰੋ, ਅੱਜ ਜੇ ਨਹੀਂ ਵੀ ਪਤਾ ਲੱਗੂਗਾ ਉਹ ਚ ਵੀ ਜਿੱਤ ਆ ਆਪਣੀ, ਸਿੱਖੂਗਾ ਫਿਰ ਇਹ। ਹਾਂ, ਮੈਂ ਸਮਝਦਾ ਘਬਰਾ ਜਾਂਦਾ ਜਵਾਕ, ਮੈਂ ਤਾਂ ਹੀ ਉਹਨੂੰ ਫਰੈਂਡਲੀ ਕਰ ਰਿਹਾ ਵੀ ਘਬਰਾ ਜਾਂਦਾ ਕਈ ਵਾਰ ਜਵਾਕ। ਪਤਾ ਪੰਜ ਪਿਆਰਿਆਂ ਦੇ ਨਾਮ ਪੁੱਤ?
ਨਹੀਂ।
ਪਤਾ ਨਹੀਂ? ਯਾਦ ਕਰਨੇ ਆ, ਠੀਕ ਆ?
ਹਾਂਜੀ।
ਠੀਕ ਆ, ਪੱਕਾ ਇਹ ਵੀ ਪੜ੍ਹਨਾ ਜ਼ਰੂਰ, ਠੀਕ ਆ?
ਹਾਂਜੀ।
ਜਦੋਂ ਨਾ ਮੰਮੀ ਪਾਪਾ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਨੇ, ਉੱਥੇ ਜ਼ਰੂਰ ਪੁੱਛਣਾ ਵੀ ਇੱਥੇ ਇਤਿਹਾਸ ਕੀ ਆ, ਕੀ ਹੋਇਆ ਸੀ ਇੱਥੇ, ਠੀਕ ਆ?
ਹਾਂਜੀ। ਹਾਂਜੀ।
ਧੰਨਵਾਦ ਜੀ। ਵਧੀਆ। ਕੀ ਨਾਮ ਆ ਪੁੱਤ? ਲੈ ਇੰਨਾ ਸੋਹਣਾ ਪਟਕਾ ਬੰਨਿਆ ਤੁਸੀਂ, ਡਰੀਦਾ ਨਹੀਂ ਹੁੰਦਾ। ਨਾ ਤਾਂ ਦੱਸੋ। ਲੈ ਇਹਦਾ ਨਾਂ ਹੈ ਨਹੀਂ ਮੁੰਡੇ ਦਾ ਕੋਈ? ਛੱਡਿਆ ਤੂੰ ਮੈਨੂੰ, ਨਾਮ ਨਹੀਂ ਹੈਗਾ ਤੇਰਾ? ਲੈ ਪਾਪਾ ਦੀ ਬਾਂਹ ਖਾਣੀ ਆਣ ਪਾਪਾ ਨੇ।
ਮੇਰਾ ਨਾਮ ਗੁਰਪੰਥ ਆ।
ਹੈ ਜੀ?
ਗੁਰਪੰਥ ਆ।
ਗੁਰਪਨ?
ਹਾਂਜੀ।
ਗੁਰਪਨ ਸਿੰਘ, ਠੀਕ ਹੈ।
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਆਪ ਅੰਮ੍ਰਿਤਸਰ ਤੋਂ ਆਇਆ, ਲੁਹਾਰਕਾ ਖੁਰਦ।
ਠੀਕ ਹੈ। ਮੱਥਾ ਟੇਕਣ ਲਈ ਆਏ ਹੋ?
ਹਾਂਜੀ।
ਕਿਉਂ ਮੱਥਾ ਟੇਕਣ ਲਈ ਆਏ ਹੋ? ਕੀ ਆ ਕੱਲ ਨੂੰ?
ਅ, ਵਿਸਾ ਅ, ਵਿਸਾਖੀ। ਉਹ ਵਿਸਾਖੀ ਨਹੀਂ, ਵਿਸਾਖੀ ਆ।
ਵਿਸਾਖੀ। ਵਸ- ਵਿਸਾਖੀ ਆ, ਵਿਸਾਖੀ ਆ, ਠੀਕ ਹੈ। ਤੇ ਕਿਉਂ ਮਨਾਈ ਜਾਂਦੀ ਆ ਵਿਸਾਖੀ, ਪਤਾ?
ਵਿਸਾਖੀ। ਅਮ,
ਖਾਲਸਾ ਪੰਥ ਸਾਜਿਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ। ਕਿਹੜੀ ਜਗ੍ਹਾ ਸਾਜਿਆ ਸੀ ਪਤਾ ਜੀ?
ਹਾਂਜੀ।
ਕਿਹੜੀ ਜਗ੍ਹਾ ਤੇ ਸਾਜਿਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ?
ਕੇਸ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ।
ਉਹ ਕਿੱਥੇ ਆ?
ਓਏ ਓਏ ਹਮ, ਅਨੰਦਪੁਰ ਸਾਹਿਬ
ਕਿੱਥੇ ਗਾ ਅਨੰਦਪੁਰ ਸਾਹਿਬ?
ਹਿਮਾਚਲ ਪ੍ਰਦੇਸ਼ ਦੇ ਲਾਗੇ ਹੀ ਜੇ।
ਹੁਣ ਆਪਾਂ ਕਿੱਥੇ ਖੜੇ ਆ?
ਅਨੰਦਪੁਰ ਸਾਹਿਬ।
ਹਾਂ, ਅਨੰਦਪੁਰ ਸਾਹਿਬ ਖੜੇ ਆ ਆਪਾਂ। ਤਖਤ ਸ੍ਰੀ ਕੇਸਗੜ੍ਹ ਸਾਹਿਬ, ਇੱਥੇ ਖਾਲਸਾ ਪੰਥ ਸਜਾਇਆ ਸੀ ਹਨਾ?
ਹਾਂਜੀ।
ਤੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ ਪਹਿਲਾਂ, ਬਾਅਦ ਚ ਆਪ ਛਕਿਆ ਸੀ ਹਨਾ?
ਹਾਂਜੀ।
ਪੰਜ ਪਿਆਰਿਆਂ ਦੇ ਨਾਮ ਪਤਾ ਪੁੱਤ?
ਹਾਂਜੀ ਹਾਂਜੀ।
ਤੁਹਾਨੂੰ ਪਤਾ? ਦੱਸੋ ਪੁੱਤ।
ਭਾਈ ਦਇਆ ਉਹ, ਅ, ਭਾਈ ਅ, ਪੰਜ ਪਿਆਰੇ।
ਹਾਂਜੀ ਹਾਂਜੀ, ਬੋਲੋ, ਕੋਈ ਗੱਲ ਨੀ। ਪੰਜ ਪਿਆਰਿਆਂ ਦੇ ਨਾਮ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ। ਤੁਹਾਡਾ ਨਾਮ ਕੀ ਹੈ ਪੁੱਤ?
ਹਰਗੁਣ।
ਤੁਹਾਡਾ ਨਾਮ ਕੀ ਹੈ?
ਹਰਗੁਣ।
ਕੀ ਹੋਇਆ ਸੀ ਵਿਸਾਖੀ ਨੂੰ, ਪਤਾ ਤੁਹਾਨੂੰ? ਪੁੱਛਣਾ ਦੀਦੀ ਨੂੰ, ਪੁੱਛਣਾ ਮੰਮਾ ਨੂੰ ਪੁੱਛਣਾ, ਠੀਕ ਹੈ? ਜ਼ਰੂਰ ਦੱਸਿਆ ਕਰੋ ਜੀ ਇਤਿਹਾਸ ਬੱਚਿਆਂ ਨੂੰ ਨਾ।
ਨਹੀਂ, ਉਹ ਪੰਜਾਂ ਪਿਆਰਿਆਂ ਦੇ ਨਾਮ ਆਉਂਦੇ ਆ ਇਹਨੂੰ।
ਅੱਛਾ, ਆਉਂਦੇ ਨੇ? ਸੁਣਾਓ।